ਆਹ ਗੱਲ ਸੁਣਿਓ ਜਰਾ, ਗੱਲ ਸੁਣਨ ਯੋਗ ਹੈ, ਕਮਾਲ ਦੀ ਗੱਲ ਹੈ। ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ, ਪੇਜ ਫੋਲੋ ਕਰ ਲਓ, ਸੁਣੋ ਗੱਲ।
ਪੰਜਾਬ ਇੱਕ ਇਹੋ ਜਿਹਾ ਮਛਰਿਆ ਹੋਇਆ ਵੈੜਕ ਹੈਗਾ ਜਿਹਦੇ ਸਿੰਗਾਂ ਨੂੰ ਕੋਈ ਹੱਥ ਨਹੀਂ ਪਾ ਸਕਦਾ। ਹਰੇਕ ਆਉਂਦਾ ਬਣ ਕੇ ਵੀ ਮੈਂ ਇਹ ਤੇ ਸਵਾਰੀ ਕਰ ਲੂੰਗਾ, ਪਰ ਕੋਈ ਨਹੀਂ ਕਰ ਸਕਦਾ ਹੈਗਾ। ਇਹ ਤਾਂ ਮਨ ਮਰਜ਼ੀ ਨਾਲ ਚੱਲਦਾ ਹੈ। ਇਹਨੇ ਤਾਂ ਜਿਹਨੂੰ ਐਕਸੈਪਟ ਕਰਨਾ ਉਹਨੂੰ ਕਰਦਾ, ਜਿਹਨੂੰ ਸਿੰਗਾਂ ਤੋਂ ਮਾਰਨਾ ਚੱਕ ਕੇ ਮਾਰਦਾ ਵੀ ਹੈ। ਇਹ ਨੱਥ ਨਹੀਂ ਪਾਉਣ ਦਿੰਦਾ ਕਿਸੇ ਨੂੰ ਆਪਣੇ ਆਪ ਨੂੰ ਵੀ ਕੋਈ ਆ ਕੇ ਇਹਨੂੰ ਨੱਥ ਪਾ ਲੇ। ਬਥੇਰਿਆਂ ਨੇ ਕੀਤੀ ਹੈ, ਹੁਣ ਦੇ ਹਾਕਮਾਂ ਨੇ, ਪੁਰਾਣੇ ਹਾਕਮਾਂ ਨੇ, ਆਉਣ ਵਾਲੇ ਹਾਕਮ ਵੀ ਸੋਚਦੇ ਹੋਣਗੇ ਕਿ ਇਹਨੂੰ ਨੱਥ ਪਾ ਲਾਂਗੇ। ਨਹੀਂ, ਇਹਨੂੰ ਨੱਥ ਨਹੀਂ ਕੋਈ ਪਾ ਸਕਦਾ।
ਆਹ ਗੱਲ ਸੁਣਿਓ ਜਰਾ, ਗੱਲ ਸੁਣਨ ਯੋਗ ਹੈ, ਕਮਾਲ ਦੀ ਗੱਲ ਹੈ। ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਓ, ਪੇਜ ਫੋਲੋ ਕਰ ਲਓ, ਸੁਣੋ ਗੱਲ।
ਪੰਜਾਬ ਇੱਕ ਇਹੋ ਜਿਹਾ ਮਛਰਿਆ ਹੋਇਆ ਵੈੜਕ ਹੈਗਾ ਜਿਹਦੇ ਸਿੰਗਾਂ ਨੂੰ ਕੋਈ ਹੱਥ ਨਹੀਂ ਪਾ ਸਕਦਾ। ਹਰੇਕ ਆਉਂਦਾ ਬਣ ਕੇ ਵੀ ਮੈਂ ਇਹ ਤੇ ਸਵਾਰੀ ਕਰ ਲੂੰਗਾ, ਪਰ ਕੋਈ ਨਹੀਂ ਕਰ ਸਕਦਾ ਹੈਗਾ। ਇਹ ਤਾਂ ਮਨ ਮਰਜ਼ੀ ਨਾਲ ਚੱਲਦਾ ਹੈ। ਇਹਨੇ ਤਾਂ ਜਿਹਨੂੰ ਐਕਸੈਪਟ ਕਰਨਾ ਉਹਨੂੰ ਕਰਦਾ, ਜਿਹਨੂੰ ਸਿੰਗਾਂ ਤੋਂ ਮਾਰਨਾ ਚੱਕ ਕੇ ਮਾਰਦਾ ਵੀ ਹੈ। ਇਹ ਨੱਥ ਨਹੀਂ ਪਾਉਣ ਦਿੰਦਾ ਕਿਸੇ ਨੂੰ ਆਪਣੇ ਆਪ ਨੂੰ ਵੀ ਕੋਈ ਆ ਕੇ ਇਹਨੂੰ ਨੱਥ ਪਾ ਲੇ। ਬਥੇਰਿਆਂ ਨੇ ਕੀਤੀ ਹੈ, ਹੁਣ ਦੇ ਹਾਕਮਾਂ ਨੇ, ਪੁਰਾਣੇ ਹਾਕਮਾਂ ਨੇ, ਆਉਣ ਵਾਲੇ ਹਾਕਮ ਵੀ ਸੋਚਦੇ ਹੋਣਗੇ ਕਿ ਇਹਨੂੰ ਨੱਥ ਪਾ ਲਾਂਗੇ। ਨਹੀਂ, ਇਹਨੂੰ ਨੱਥ ਨਹੀਂ ਕੋਈ ਪਾ ਸਕਦਾ।
ਆਹ।